ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ ਤੇ ਹੋਰ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ। ਹਾਂਜੀ, ਤੇ ਲਓ ਜੀ, ਅੱਜ ਆਪਾਂ ਬਣਾਉਂਦੇ ਸ਼ਿਮਲਾ ਮਿਰਚਾਂ, ਪਿਆਜ਼ ਤੇ ਟਮਾਟਰ ਦੀ ਸਵਾਦਿਸ਼ਟ ਜਿਹੀ ਸਬਜ਼ੀ। ਤੇ ਅੱਗੇ ਵੀਡੀਓ ਵਿੱਚ ਵੇਖਣ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਰੋਜ਼ ਵੀਡੀਓ ਵੇਖਦੇ ਆ, ਉਹਨਾਂ ਦਾ ਵੀ thank you so ਮੱਚ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਤਾਂ ਉਹਨਾਂ ਦਾ ਵੀ thank you so ਮੱਚ, ਧੰਨਵਾਦ ਤਹਿ ਦਿਲ ਤੋਂ ਬਹੁਤ ਬਹੁਤ ਸਪੋਰਟ ਕਰਨ ਵਾਸਤੇ। ਜਿਹੜੇ ਸੋਹਣੇ ਸੋਹਣੇ ਮੈਸੇਜ ਕਰਦੇ, ਉਹਨਾਂ ਦਾ ਵੀ। ਤੇ ਇੱਧਰ ਆਪਾਂ ਨੇ ਸ਼ਿਮਲਾ ਮਿਰਚਾਂ ਤੇ ਪਿਆਜ਼ ਕੱਟ ਲਏ ਸੀਗੇ, ਨਾਲ ਆਪਾਂ ਨੇ ਟਮਾਟਰ ਕੱਟ ਲਏ ਸੀ। ਸ਼ਿਮਲਾ ਮਿਰਚਾਂ ਸਾਡੀਆਂ ਆਪਣੀਆਂ ਸੀਗੀਆਂ, ਚਾਚੇ ਕੇ ਲੱਗੀਆਂ ਸੀਗੀਆਂ, ਉਹਨਾਂ ਨੇ ਦਿੱਤੀਆਂ ਸੀਗੀਆਂ, ਆਪਣੀਆਂ ਮੀਨਜ਼ ਖੇਤ ਦੀਆਂ ਸੀਗੀਆਂ। ਤੇ ਇੱਧਰ ਆਪਾਂ ਨਾ ਹੁਣ ਇਹਨਾਂ ਨੂੰ ਧੋ ਸਵਾਰ ਕੇ ਸਾਰਿਆਂ ਨੂੰ ਵਧੀਆ ਕੱਟ ਲਿਆ ਸੀ। ਤੇ ਇੱਧਰ ਆਪਾਂ ਹੁਣ ਇਹਦੇ ਵਿੱਚ ਮਸਾਲੇ ਸਾਰੇ ਐਡ ਕਰਤੇ। ਨਾਰਮਲੀ ਮਸਾਲੇ ਐਡ ਕੀਤੇ, ਜ਼ਿਆਦਾ ਨਹੀਂ ਐਡ ਕੀਤੇ ਗੇ। ਨਾ ਆਪਾਂ ਇਹਨਾਂ ਨੂੰ ਫਰਾਈ ਕਰਨ ਦੀ ਲੋੜ ਪਊਗੀ, ਨਾ ਹੀ ਆਪਾਂ ਇਹਨੂੰ ਕੋਈ ਪਾਣੀ ਵਗੈਰਾ ਕੁਛ ਲਾਉਣਾ ਗਾ, ਠੀਕ ਆ। ਤੇ ਹੁਣ ਆਪਾਂ ਇਹਦੇ ਮਸਾਲਾ ਲਾ ਕੇ, ਤੇ ਮਸਾਲੇ ਉਹੀ ਜਿਹੜੇ ਆਪਾਂ ਸਬਜ਼ੀ ਵਿੱਚ ਪਾਉਂਦੇ ਆ, ਹਲਦੀ, ਨਮਕ ਤੇ ਮਸਾਲਾ ਤੇ ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ, ਤੇ ਇਹਨੂੰ ਆਪਾਂ ਮਿਕਸ ਕਰ ਦਿੰਦੇ। ਮਿਕਸ ਕਰਕੇ ਆਪਾਂ ਇਹਨੂੰ ਛੱਡ ਦੇਵਾਂਗੇ ਥੋੜ੍ਹਾ ਟਾਈਮ। ਜਿਹੜਾ ਇਹਦੇ ਵਿੱਚ ਕੋਈ ਪਾਣੀ ਹੋਊਗਾ, ਉਹ ਆਪਣੇ ਆਪ ਹੀ ਇਹਦੇ ਨਾਲ ਹੀ ਉਹ ਨਿਕਲ ਜੂਗਾ ਪਾਣੀ। ਨਮਕ ਦੇ ਨਾਲ ਤੁਹਾਨੂੰ ਪਤਾ ਪਿਆਜ਼ ਪਾਣੀ ਜ਼ਿਆਦਾ ਛੱਡਦਾ। ਤੇ ਅੱਗੇ ਆਪਾਂ ਚੱਲਦੇ, ਹੁਣ ਆਪਾਂ ਇਹਨੂੰ ਮਿਕਸ ਕਰ ਦਿੱਤਾ ਗਾ। ਇਸ ਤਰ੍ਹਾਂ ਸਬਜ਼ੀ ਬਣਾਇਓ ਤੁਸੀਂ, ਬਹੁਤ ਟੇਸਟੀ ਸਬਜ਼ੀ ਬਣਦੀ ਆ। ਕਿਉਂਕਿ ਜੇ ਆਪਾਂ ਉਂਝ ਬਣਾਉਣੇ ਆ, ਪਹਿਲਾਂ ਆਪਾਂ ਫਰਾਈ ਕਰਦੇ ਆ, ਹੈ ਨਾ, ਤੇਲ ਜ਼ਿਆਦਾ ਲੱਗਦਾ ਗਾ ਕਿ ਨਹੀਂ, ਫਿਰ ਮਸਾਲਾ ਤਿਆਰ ਕਰਦੇ ਆ, ਤੇ ਬੈਟਰ ਆਪਾਂ ਸਾਰਾ ਕੁਛ ਇਕੱਠਾ ਹੀ ਕਰ ਲੈਂਦੇ। ਤੇ ਦੇਖੋ ਤੁਸੀਂ, ਆਪਾਂ ਇਹਨੂੰ ਉਹ ਸੀ ਨਾਲ ਮੈਂ ਮੇਥੀ ਪਾ ਦਿੱਤੀ ਥੋੜ੍ਹੀ ਜਿਹੀ ਮਸਲ ਕੇ। ਇਹ ਮੇਥੀ ਨਾ ਤਾਂ ਮਸਲਦੀ ਮੈਂ, ਨਹੀਂ ਉਵੇਂ ਵੀ ਪਾ ਦੇ, ਘਰ ਦੀ ਮੇਥੀ ਆ। ਤੇ ਇਹ ਜਿਹੜੀ ਮੇਥੀ ਆ, ਫਿਰ ਇਹਦੇ ਵਿੱਚ ਡੱਕੇ ਜਿਹੇ ਜ਼ਿਆਦੇ ਆ, ਹੈ ਨਾ, ਵੱਡੇ ਵੱਡੇ, ਤੇ ਤਾਂ ਕਰਕੇ। ਤੇ ਹੁਣ ਆਪਾਂ ਇਹਨੂੰ ਉਹ ਛੱਡ ਦੇਵਾਂਗੇ। ਮਿਕਸ ਕਰ ਦਿੱਤਾ ਗਾ, ਕਵਰ ਕਰ ਦਿੰਦੇ। ਤੇ ਹੁਣ ਆਪਾਂ ਅੱਗੇ ਚੱਲਦੇ, ਅੱਗੇ ਆਪਾਂ ਅਗਲਾ ਦੇਖਦੇ। ਇੱਧਰ ਆਪਾਂ ਨੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਲੈ ਲਈਆਂ ਸੀਗੀਆਂ, ਇੱਕ ਪਿਆਜ਼ ਤੇ ਇੱਕ ਟਮਾਟਰ ਲਿਆ ਸੀਗਾ।
ਤੇ ਹੁਣ ਆਪਾਂ ਪਹਿਲਾਂ ਪਾਉਂਦੇ ਪੈਨ ਦੇ ਵਿੱਚ ਤੇਲ, ਮਸਟਰਡ ਆਇਲ ਲਿਆ ਮੈਂ, ਤੁਸੀਂ ਦੇਖਦੇ ਹੋ। ਤੇ ਹੁਣ ਆਪਾਂ ਇਹਨੂੰ ਤੜਕਾ ਇਹਦਾ ਬਣਾਵਾਂਗੇ, ਮਸਾਲਾ। ਠੀਕ ਹੈ, ਵੀਡੀਓ ਚੰਗੀ ਲੱਗਦੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜੇ ਨਵੇਂ ਵੀਡੀਓ ਵਾਚ ਕਰਦੇ ਆ। ਤਾਂ ਅੱਜ ਤੀਕੀ ਸਬਸਕ੍ਰਾਈਬਰ ਹੋ ਗਏ ਆ 670, ਇਹ 670 ਹੋ ਗਏ ਆ। ਤੇ ਅੱਜ ਹੀ ਮੇਰੀ ਭਤੀਜੀ ਦਾ, ਹੁਸਨਪ੍ਰੀਤ ਦਾ ਬਰਥਡੇ ਸੀਗਾ ਤੇ ਆਪਾਂ ਸ਼ਾਮ ਤੀਕੀ ਉਹਨਾਂ ਕੋਲੇ ਜਾਣਾ ਗਾ। ਤੇ ਇੱਧਰ ਮੇਰੇ ਕੋਲੇ ਥੋੜ੍ਹੀ ਜਿਹੀ ਗੋਭੀ ਪਈ ਸੀ ਤੇ ਬਈ ਨਾਲ ਹੀ ਥੋੜ੍ਹੇ ਜਿਹੇ ਇਹਦੇ ਡੰਡੇ ਜਿਹੜੇ ਸੀਗੇ, ਡੰਡਲ ਮੀਨਜ਼ ਗੋਭੀ ਦੇ, ਉਹ ਸੀਗੇ, ਉਹ ਵੀ ਮੈਂ ਸਾਰੇ ਕੱਟ ਕੇ ਵਿੱਚ ਪਾ ਦਿੱਤੇ। ਤੇ ਆਪਾਂ ਤੇਲ 'ਚ ਪਹਿਲਾਂ ਇਹਨੂੰ ਫਰਾਈ ਕਰ ਲੈਂਦੇ ਮਾੜੀ ਜਿਹੀ, ਹਲਕੀ ਜਿਹੀ, ਜ਼ਿਆਦਾ ਨਹੀਂ ਕਰਨੀ, ਡੀਪਲੀ ਨਹੀਂ ਕਰਨੀ, ਥੋੜ੍ਹੀ ਜਿਹੀ ਕਰਨੀ ਆ। ਤੇ ਇਹਨੂੰ ਆਪਾਂ ਹੁਣ ਫਰਾਈ ਕਰਕੇ ਤੇ ਫਿਰ ਆਪਾਂ ਇਹਨੂੰ ਉਹ ਕਰ ਲਾਂਗੇ। ਦੇਖੋ ਤੁਸੀਂ ਇੱਧਰ ਇਹ ਗੋਭੀ ਜਿਹੜੀ ਸੀਗੀ, ਗੋਭੀ ਤਾਂ ਥੋੜ੍ਹੀ ਸੀ ਪਰ ਇਹਦੇ ਡੰਡਲ ਜਿਹੇ ਜ਼ਿਆਦੇ ਸੀਗੇ ਤੇ ਉਹ ਕਰ ਲਿਆ ਆਪਾਂ ਨੇ, ਇਹਨੂੰ ਆਪਾਂ ਫਰਾਈ ਕਰ ਲਿਆ। ਤੇ ਆਪਾਂ ਹੋਰ ਕੋਈ ਵਾਧੂ ਆਇਲ ਨਹੀਂ ਲੈਣਾ ਗਾ, ਜਿੰਨਾ ਇਹਦੇ ਵਿੱਚ ਹੈਗਾ ਇਸੇ ਨਾਲ ਹੀ ਆਪਾਂ ਉਹ ਕਰਾਂਗੇ ਅੱਗੇ ਮਸਾਲਾ ਤਿਆਰ। ਤੇ ਇੱਧਰ ਆਪਾਂ ਨੇ ਜੀਰਾ ਪਾ ਦਿੱਤਾ। ਹੁਣ ਆਪਾਂ ਜੀਰਾ ਪਾਇਆ ਗਾ ਤੇ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਟਮਾਟਰ ਤੇ ਪਿਆਜ਼ ਦਾ ਜਿਹੜਾ ਉਹ ਕੀਤਾ ਸੀ, ਪੇਸਟ ਬਣਾਇਆ ਸੀਗਾ, ਉਹ ਪਾ ਦਿੰਦੇ ਆਪਾਂ ਹੁਣ ਨਾਲ। ਇਹਨੂੰ ਆਪਾਂ ਥੋੜ੍ਹਾ ਚਿਰ ਫਰਾਈ ਕਰਾਂਗੇ, ਠੀਕ ਹੈ। ਹਜੇ ਆਪਾਂ ਲਸਣ, ਅਦਰਕ ਤੇ ਹਰੀ ਮਿਰਚ ਨਹੀਂ ਪਾਈ ਗੀ, ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਲਓ ਜੀ, ਹੁਣ ਨਾਲ ਆਪਾਂ ਇਹ ਵੀ ਪਾ ਦਿੰਦੇ, ਠੀਕ ਹੈ। ਤੇ ਇਹਨੂੰ ਆਪਾਂ ਥੋੜ੍ਹਾ ਚਿਰ ਚੰਗੀ ਤਰ੍ਹਾਂ ਫਰਾਈ ਕਰਾਂਗੇ, ਕਿਉਂ ਲਸਣ ਤੇ ਅਦਰਕ ਜਿਹੜਾ ਬਾਅਦ ਵਿੱਚ ਪਾਉਂਦੇ ਆ, ਜੇ ਤਾਂ ਆਪਾਂ ਮੋਟਾ ਕੱਟੀਏ ਹੈ ਨਾ, ਥੋੜ੍ਹਾ ਜਿਹਾ ਚੌਪ ਕਰੀਏ, ਫਿਰ ਤਾਂ ਆਪਾਂ ਪਹਿਲਾਂ ਭੁੰਨਣਾ ਚਾਹੀਦਾ ਇਹਨੂੰ, ਹੈ ਨਾ, ਨਹੀਂ ਤਾਂ ਕੱਚੇ ਜਿਹੇ ਦਾ ਸਵਾਦ ਆਉਂਦਾ ਰਹਿੰਦਾ। ਜੇ ਆਪਾਂ ਪੇਸਟ ਬਣਾਉਂਦੇ ਆ, ਫਿਰ ਆਪਾਂ ਜਿਵੇਂ ਪਿਆਜ਼ ਭੁੰਨ ਲਏ, ਬਾਅਦ 'ਚ ਪਾਉਣਾ ਚਾਹੀਦਾ, ਕਿਉਂਕਿ ਫਿਰ ਇਹ ਪੇਸਟ ਹੁੰਦਾ ਨਾ, ਨਹੀਂ ਤਾਂ ਫਿਰ ਇਹ ਥੱਲੇ ਜੁੜਦਾ ਹੈਗਾ, ਹੈ ਨਾ। ਤੇ ਉਹ ਸੀਗਾ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਉਹ ਫਰਾਈ ਕਰਾਂਗੇ, ਭੁੰਨਾਂਗੇ ਮਸਾਲੇ ਨੂੰ ਚੰਗੀ ਤਰ੍ਹਾਂ, ਠੀਕ ਆ। ਤੇ ਬਾਕੀ ਐਂ ਆ, ਆਪਾਂ ਗੱਲਾਂ ਵੀ ਕਰਦੇ ਥੋੜ੍ਹੀਆਂ ਨਾਲ। ਹੁਣ ਆਪਾਂ ਇੱਧਰ ਮਸਾਲੇ ਵੀ ਐਡ ਕਰਦੇ। ਤਾਂ ਮੈਨੂੰ ਗੱਲਾਂ ਤਾਂ ਜ਼ਿਆਦੀਆਂ ਵੈਸੇ ਆਉਂਦੀਆਂ ਨਹੀਂ, ਹੈ ਨਾ।
ਤੇ ਮੈਂ ਤਾਂ ਇਹੀ ਗੱਲ ਕਰ ਸਕਦੀ ਵੀ ਉਹ ਸੀਗਾ ਸਾਰਾ ਕੰਮ ਆਪਾਂ ਲੇਡੀਜ਼ ਕਿੰਨਾ ਕੰਮ ਸੰਭਾਲਦੀਆਂ ਹੈ ਨਾ ਘਰੇ, ਕਿੰਨਾ ਕੁਛ ਉਹ ਕਰਦੀਆਂ। ਤੇ ਇੱਧਰ ਆਪਾਂ ਨੇ ਨੋਰਮਲੀ ਮਸਾਲੇ ਪਾਏ ਆ। ਆਪਾਂ ਜੇ ਕਿਤੇ 10 ਮਿੰਟ ਬੈਠ ਜਾਈਏ, ਜੇ ਕੋਈ ਆ ਜੇ ਨਾ ਰਿਸ਼ਤੇਦਾਰ, ਉਹ ਐਂ ਹੀ ਸੋਚਦੇ ਤੂੰ ਤਾਂ ਸਾਰਾ ਦਿਨ ਵਿਹਲੀ ਰਹਿੰਦੀ ਹੋਊਗੀ ਹੈ ਨਾ, ਤੇਰੇ ਤਾਂ ਘਰੇ ਕੰਮ ਹੈ ਨਹੀਂ। ਬੰਦਾ ਪੁੱਛਣ ਵਾਲਾ ਹੋਵੇ, ਕੰਮ ਤੁਸੀਂ ਕਰਕੇ ਜਾਂਦੇ ਆ ਸਾਡਾ, ਹੈ ਨਾ। ਮੇਰੇ ਨਾਲ ਇੱਕ ਦੋ ਵਾਰੀ ਇੱਦਾਂ ਹੋਈ। ਫਿਰ ਮੈਂ ਇੱਕ ਦਿਨ ਉਹਨਾਂ ਨੂੰ ਕਿਹਾ, ਮੈਂ ਕਿਹਾ ਕੰਮ ਤਾਂ ਹੁੰਦਾ ਸਾਰਿਆਂ ਦੇ ਘਰੇ ਹੀ, because ਕਈ ਲੋਕੀ ਤਾਂ ਜ਼ਿਆਦਾ ਭੁਚਾਲ ਪਾ ਲੈਂਦੇ, ਕਈ ਹੌਲੀ ਹੌਲੀ ਕਰੀ ਜਾਂਦੇ ਅਤੇ ਕਈ ਲੋਕੀ ਫਾਸਟ ਫਾਸਟ ਕਰਕੇ, ਛੇਤੀ ਛੇਤੀ ਕਰਕੇ ਅਤੇ ਰੈਸਟ ਵੀ ਕਰ ਲੈਂਦੇ ਹੈ ਨਾ। ਅਤੇ ਕੰਮ ਤਾਂ ਆਪਾਂ ਜਿਵੇਂ ਹੁਣ ਗਰਮੀ ਆ ਇੰਨੀ ਜ਼ਿਆਦਾ, ਤੋਬਾ ਤੋਬਾ ਕਰਾਈ ਪਈ ਗਰਮੀ ਨੇ। ਅਤੇ ਜੇ ਆਪਾਂ ਗਰਮੀ ਦੇ ਥੋੜ੍ਹਾ ਜਿਹਾ ਪਹਿਲਾਂ ਕਰ ਲਈਏ ਅਤੇ ਫਿਰ ਬੜਾ ਵਧੀਆ ਆਪਣਾ ਦਿਨ ਵੀ ਸੌਖਾ ਲੰਘ ਜੂ, ਨਾਲੇ ਆਪਾਂ ਦੁਪਹਿਰ ਨੂੰ ਰੈਸਟ ਬਹੁਤ ਵਧੀਆ ਕਰ ਸਕਦੇ। ਅਤੇ ਇੱਧਰ ਆਪਾਂ ਨੇ ਦਹੀਂ ਪਾਤਾ ਸੀਗਾ ਨਾਲ, ਛੋਟੀ ਜਿਹੀ ਅੱਧੀ ਕੁ ਕੌਲੀ ਪਾ ਦਿੱਤੀ ਸੀਗੀ। ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਆ ਗਿਆ। ਠੀਕ ਹੈ, ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਆਪਾਂ ਐਡ ਕੀਤੇ ਗੇ, ਮਸਾਲੇ ਆਪਾਂ ਉਹੀ ਪਾਏ ਆ ਨੋਰਮਲ। ਇੱਕ ਬਣਾਉਣ ਦਾ ਤਰੀਕਾ ਹੀ ਡਿਫਰੈਂਟ ਤੇ ਇੱਕ ਮਸਾਲਾ ਆਪਾਂ ਬਾਅਦ ਵਿੱਚ ਪਾਵਾਂਗੇ, ਕਿਹੜਾ ਗਰਮ ਮਸਾਲਾ, ਇਸ ਤੋਂ ਬਾਅਦ ਆਪਾਂ ਕੁਛ ਨਹੀਂ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਜਿਹੜੀ ਗੋਭੀ ਫਰਾਈ ਕੀਤੀ ਸੀ ਉਹ ਪਾਵਾਂਗੇ, because number 1 ਗੋਭੀ ਦੇ ਵਿੱਚ ਤੇਲ ਹੋਊਗਾ, ਨੰਬਰ 2 ਜੇ ਗੋਭੀ 'ਚ ਥੋੜ੍ਹਾ ਬਹੁਤ ਕੱਚਾਪਣ ਹੋਊਗਾ ਉਹ ਵੀ ਖਤਮ ਹੋ ਜਾਊਗਾ, ਠੀਕ ਹੈ। ਤੇ ਫਿਰ ਆਪਾਂ ਬਾਅਦ ਵਿੱਚ ਜਿਹੜਾ ਆਪਾਂ ਦੂਜਾ ਸਮਾਨ ਤਿਆਰ ਕੀਤਾ ਨਾ ਉਹ ਪਾਵਾਂਗੇ, ਠੀਕ ਆ। ਜਿਵੇਂ ਜਿਹੜਾ ਆਪਾਂ ਮਸਾਲਾ ਉਹ ਮੈਰੀਨੇਟ ਕਰਕੇ ਰੱਖਿਆ ਹੈਗਾ, ਮੀਨਜ਼ ਮਸਾਲਾ ਲਾ ਕੇ ਰੱਖਿਆ ਜਿਵੇਂ ਸ਼ਿਮਲਾ ਮਿਰਚਾਂ ਨੂੰ, ਤੇ ਕੋਲੇ ਦੁੱਧ ਰੱਖਿਆ ਸੀਗਾ, ਦੁੱਧ ਵੀ ਗਰਮ ਹੋ ਗਿਆ। ਤਾਂ ਕੰਮ ਛੇਤੀ ਨਿਬੜਦਾ, ਮੈਂ ਨਾ ਬੈਠਦੀ ਨਹੀਂ ਗੀ, ਹੈ ਨਾ। ਤੇ ਇੱਧਰ ਮੈਂ ਇਹ ਵੀ ਸਾਰਾ ਉਹ ਕਰ ਦਿੰਦੀ, ਠੀਕ ਆ। ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ, ਅਗਰ ਤੁਸੀਂ ਟਰਾਈ ਕਰੋਗੇ ਤਾਂ ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸਿਓ, ਠੀਕ ਹੈ। ਤੇ ਬਣੇ ਰਿਹਾ ਕਰੋ ਇਸ ਤਰ੍ਹਾਂ ਹੀ, ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ ਨਾ, YouTube 'ਤੇ ਤਾਂ ਖਾਸ ਕਰਕੇ। ਤੇ ਸੋਹਣੀਆਂ ਸੋਹਣੀਆਂ ਵੀਡੀਓ ਬਣਾਇਆ ਕਰੋ, ਜਿਵੇਂ ਖਾਣੇ ਬਹੁਤ ਭੈਣਾਂ ਦੀਆਂ ਵੀਡੀਓ ਮੈਂ ਦੇਖਦੀ ਕਮੈਂਟ ਵੀ ਕਰਦੀ ਸਾਰਿਆਂ ਨੂੰ ਹੈ ਨਾ, ਜਿੰਨਿਆਂ ਕੁ ਨੂੰ ਹੁੰਦੇ ਆ ਹੈ ਨਾ। ਕਿਉਂ ਮੈਂ ਨਾ ਬਿਜੀ ਇਸ ਕਰਕੇ ਜ਼ਿਆਦਾ ਹੁੰਦੀ ਕਿਸੇ ਵੇਲੇ ਵੀ ਜੀ, ਇਸ ਕਰਕੇ ਹੁੰਦੀ ਵਿੱਚ ਫੋਨ ਆਉਂਦਾ, ਇਸ ਕਰਕੇ ਵੀ ਅਸੀਂ ਕਿਤੇ ਜਾਂਦੇ ਜਾਂਦੇ ਲਾ ਵੀ ਰੋਜ਼ ਜਿਵੇਂ ਕਿਤੇ ਵੀ ਤੁਰਨ ਫਿਰਨ ਚਲੇ ਗਏ, ਹਸਬੈਂਡ ਨੇ ਜਾਣ ਦਾ ਕਰਕੇ ਕਿਸੇ ਰਿਸ਼ਤੇਦਾਰ ਦੇ ਚਲੇ ਗਏ, ਕੋਈ ਰਿਸ਼ਤੇਦਾਰ ਆ ਜਾਂਦੇ ਹੈ ਨਾ ਘਰੇ, ਤੇ ਕੰਮ ਤਾਂ ਆਪਾਂ ਸਾਜਰੇ ਨਿਬੇੜ ਲੈਂਦੇ ਹਾਂ। ਤੇ ਕਿਸੇ ਦੀ ਭਲਾ ਵੀਡੀਓ ਰਹਿ ਜਾਂਦੀ ਹੋਵੇ ਵਾਚ ਕਰਨ ਵਾਲੀ, ਨਹੀਂ ਤੇ ਵੈਸੇ ਤਾਂ ਮੈਂ ਤਕਰੀਬਨ ਜਿੰਨਿਆਂ ਕੁ ਮੇਰੇ ਨਾਲ ਜਿਨ੍ਹਾਂ ਦੀਆਂ ਵੀਡੀਓ ਆਉਂਦੀਆਂ, ਮੇਰੇ ਕੋਲੇ ਸ਼ੋਅ ਹੁੰਦੀਆਂ, ਮੈਂ ਸਾਰਿਆਂ ਦੀ ਦੇਖਦੀ। ਅਤੇ ਇੱਧਰ ਆਪਾਂ ਨੇ ਹੁਣ ਉਹ ਕਰ ਲਿਆ ਵੀ ਇਹਨੂੰ ਸਾਰੇ ਨੂੰ ਮਿਕਸ ਕਰ ਲਿਆ। ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਆਇਆ। ਰੈਸਟੋਰੈਂਟ ਦੀ ਸਬਜ਼ੀ ਖਾਣੀ ਤੁਸੀਂ ਭੁੱਲ ਜਾਓਗੇ। ਇਹਨੂੰ ਆਪਾਂ ਮਿਕਸ ਵੈਜੀਟੇਬਲ ਵੀ ਬੋਲ ਸਕਦੇ, ਵੀ ਮਿਕਸ ਸਬਜ਼ੀ ਵੀ ਬੋਲ ਸਕਦੇ। ਹੁਣ ਆਪਾਂ ਇਹਦੇ ਵਿੱਚ ਪਾਤਾ ਗਰਮ ਮਸਾਲਾ ਲਾਸਟ, ਇਹੀ ਚੀਜ਼ ਸੀਗੀ ਮੇਰੀ ਮੇਨ। ਇਹ ਮਸਾਲਾ ਮੈਂ ਕਿਸੇ ਕਿਸੇ ਸਬਜ਼ੀ ਵਿੱਚ ਹੀ ਪਾਉਂਦੀ, ਸਾਰਿਆਂ ਵਿੱਚ ਨਹੀਂ ਪਾਉਂਦੀ ਗੀ। ਅਤੇ ਸਬਜ਼ੀ ਬਹੁਤ ਵਧੀਆ ਬਣਦੀ ਆ, ਠੀਕ ਹੈ। ਅਤੇ ਹੋਰ ਤੁਸੀਂ ਸਾਰੇ ਵਧੀਆ ਰਹੋ, ਸਦਾ ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਦੇ ਦੁੱਖ ਦੂਰ, ਚਿੰਤਾਵਾਂ ਦੂਰ ਕਰਨ। ਜੇ ਆਪਾਂ ਆਪਣੇ ਘਰ ਦੇ ਵਿੱਚ ਹੱਸਦੇ ਖੇਡਦੇ ਹਾਂ ਆਪਦੇ ਪਰਿਵਾਰ ਦੇ ਨਾਲ ਨਾ, ਅਤੇ ਇਹਦੇ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੁੰਦੀ। ਜਿਹੜੀਆਂ ਖੁਸ਼ੀਆਂ ਆਪਾਂ ਬਾਹਰੋਂ ਲੈਣੀਆਂ ਹੁੰਦੀਆਂ, ਉਹੀ ਖੁਸ਼ੀਆਂ ਆਪਣੇ ਘਰ ਵਿੱਚ ਵੀ ਹੁੰਦੀਆਂ ਨੇ, ਜੇ ਆਪਾਂ ਉਹਨਾਂ ਨੂੰ ਲੱਭੀਏ ਤਾਂ ਆਪਣੇ ਪਰਿਵਾਰ ਵਿੱਚੋਂ, ਆਪਣੇ ਬੱਚਿਆਂ ਵਿੱਚੋਂ, ਹੈ ਨਾ। ਅਤੇ ਇਸੇ ਤਰ੍ਹਾਂ ਹੀ ਮੈਂ ਵੀ ਇੱਕ ਹਾਊਸ ਵਾਈਫ ਹਾਂ, ਇੱਕ ਮਾਂ ਤਾਂ ਨਹੀਂ ਹੈਗੀ ਹਜੇ ਤੇ, ਬਟ ਕੀ ਨਾ ਹਾਊਸ ਵਾਈਫ ਹਾਂ। ਮੈਂ ਵੀ ਬਹੁਤ ਤਰ੍ਹਾਂ ਦੇ ਦੁੱਖ ਝੱਲ
ਇੱਕ ਚੰਗੀ ਪਤਨੀ ਬਣੀ, ਚੰਗੀ
ਚੰਗੀ ਵਾਈਫ ਬਣੀ, ਚੰਗੀ।